ਸੰਤ ਕਬੀਰ ਮਹਾਰਾਜ ਕਹਿੰਦੇ ਆ, ਮੈਂ ਨਹੀਂ ਕਹਿੰਦਾ, ਸੰਤ ਕਬੀਰ ਜੀ ਮਹਾਰਾਜ ਕਹਿੰਦੇ ਆ, ਕਹਿੰਦੇ ਜਿਹੜੇ ਮੇਰੀ ਨਿੰਦਿਆ ਕਰਦੇ ਆ ਉਹ ਮੈਨੂੰ ਮੇਰੀ ਮਾਂ ਪਿਓ ਤੋਂ ਵੀ ਉੱਪਰ ਹੈ। ਤੇ ਨਾਲ ਦਾ ਬੈਠਾ ਕਹਿੰਦਾ, ਮਹਾਰਾਜ ਮਾਂ ਪਿਓ ਤੋਂ ਉੱਪਰ ਕੋਈ ਹੋ ਹੀ ਨਹੀਂ ਸਕਦਾ। ਕਹਿੰਦਾ ਨਾ, ਮੈਨੂੰ ਮਾਂ ਪਿਓ ਤੋਂ ਉੱਪਰ ਹੈ। ਕਹਿੰਦੇ ਉਹ ਕਿਵੇਂ? ਕਹਿਣ ਲੱਗੇ, ਕਹਿੰਦੇ ਜੇਕਰ ਮੈਂ ਆਪਣੇ ਮਾਂ ਪਿਓ ਦੀ ਗੱਲ ਕਰਾਂ, ਉਹਨਾਂ ਨੇ ਮੇਰੀ ਗੰਦਗੀ ਹੱਥਾਂ ਨਾਲ ਸਾਫ਼ ਕੀਤੀ ਹੈ, ਤੇ ਜਿਹੜੀ ਮੇਰੀ ਨਿੰਦਿਆ ਕਰ ਰਿਹਾ ਆਪਣੀ ਜੀਭ ਨਾਲ ਮੇਰੀ ਗੰਦਗੀ ਸਾਫ਼ ਕਰਦਾ ਪਿਆ। ਜਿਹੜੀ ਮੇਰੀ ਨਿੰਦਿਆ ਕਰਦਾ ਨਾ, ਉਹ ਆਪਣੀ ਜੀਭ ਨਾਲ ਮੇਰੀ ਗੰਦਗੀ ਸਾਫ਼ ਕਰ ਰਿਹਾ। ਤੇ ਫਿਰ ਦੱਸੋ ਮੈਨੂੰ ਮਾਂ ਪਿਓ ਤੋਂ ਉੱਪਰ ਹੋਇਆ ਕਿ ਨਹੀਂ ਹੋਇਆ? ਇਹ ਇਹ ਗੱਲ ਛੱਡ ਦਿਓ। ਇੱਕ ਗੱਲ ਅੱਜ ਕਹਿ ਕੇ ਜਾ ਰਹੇ ਹਾਂ, ਮੈਂ ਪਹਿਲੇ ਕਿਹਾ ਮੇਰੀ ਗਾਇਕੀ ਕੌੜੀ ਆ, ਸੁਣਨ ਵਾਲੇ ਹੋਣੇ ਚਾਹੀਦੇ ਆ। ਜਿਹੜਾ ਜਿਹੜਾ ਫਕੀਰ ਦੀ ਨਿੰਦਿਆ ਕਰਦਾ, ਸਾਧੂ ਦੀ ਨਿੰਦਿਆ ਕਰਦਾ, ਕਿਸੇ ਗੁਰੂ ਦੀ ਨਿੰਦਿਆ ਕਰਦਾ, ਕਿਸੇ ਫਕਰ ਫਕੀਰ ਪੀਰ ਦੀ ਨਿੰਦਿਆ ਕਰਦਾ, ਉਹਦੀ ਜੂਨੀ ਪਤਾ ਕਿੱਥੇ? ਇਹਨਾਂ ਨੂੰ ਕਿਸੇ ਨੂੰ ਨਹੀਂ ਪਤਾ। ਸਰਕਾਰ, ਮਾਫੀ ਚਾਹੁੰਦਾ, ਸ਼ਬਦ ਵਰਤਣ ਲੱਗਾ। ਲੈਟਰਿੰਗ ਬਣਾਉਂਦੇ ਆ ਨਾ ਅਸੀਂ ਘਰ 'ਚ, ਟੋਆ ਪੱਟਦੇ ਆ, ਉਹਦੇ ਵਿੱਚ ਗੰਦਗੀ ਜਾਂਦੀ ਹੈ, ਉਹਦੇ ਵਿੱਚ ਜਿਹੜਾ ਕੀੜਾ ਹੈ ਉਹਦੇ ਬਰਾਬਰ ਨਰਕ ਭੋਗੂਗਾ ਉਹ ਬੰਦਾ ਜਿਹੜਾ ਕਿਸੇ ਫਕੀਰ ਦੀ ਨਿੰਦਿਆ ਕਰਦਾ, ਉਹਦੇ ਬਰਾਬਰ। ਇਹਦਾ ਨਹੀਂ, ਇਹਦਾ ਨਹੀਂ ਖਹਿੜਾ ਛੁੱਟਣ ਲੱਗਾ। ਚਾਰ ਕੁ ਮਾਇਆ ਦੇ ਛਿੱਲੜ ਕੀ ਆ ਗਏ, ਇਹ ਨਾ ਸੋਚੀ ਵੀ ਰੱਬ ਦੇ ਮੇਰੇ ਤੇ ਨਜ਼ਰ ਨਹੀਂ ਹੈ। इबादत खानों में कहां ढूंढते हो उसे, इबादत खानों में कहां ढूंढते हो उसे, वो वहां पर भी है जहां तुम गुनाह करते हो। ਉੱਥੇ ਵੀ ਹੈ ਜਿੱਥੇ ਗੁਨਾਹ ਕਰਦਾ ਹੈ। ਇਹ ਨਾ ਕਹੀਂ ਕਿਸੇ ਦੀ ਧੀ ਭੈਣ ਨੂੰ ਲਾਲਚ ਦੇ ਕੇ ਕਿਸੇ ਹੋਟਲ ਕਮਰੇ 'ਚ ਲੈ ਗਏ ਔਰ ਜੰਗਿਆ, ਉਹ ਉੱਥੇ ਵੀ ਤੇਰਾ ਨਰਕ ਦੇਖ ਰਿਹਾ ਹੈ। ਤੂੰ ਇਹ ਨਾ ਸੋਚੀ ਵੀ ਲੋਕ ਲਾ ਕੇ ਮੈਂ ਭੁੱਲ ਗਿਆ ਕਿਸੇ ਨੂੰ, ਉਹ ਉੱਥੇ ਵੀ ਨਜ਼ਰ ਰੱਖੀ ਖੜਾ ਹੈ। ਭੁੱਲ ਨਾ ਜਾਈ, ਉਹਨੇ ਉੱਥੇ ਵੀ ਤੇਰੀ ਤੇਰੇ 'ਚ ਨਜ਼ਰ ਰੱਖੀ ਹੋਈ ਹੈ। ਇਸ ਕਰਕੇ ਉਸ ਰੱਬ ਦੇ ਭੌ ਤੋਂ ਡਰਨਾ ਸ਼ੁਰੂ ਕਰ ਦਿਓ। ਬੰਦਾ ਬੰਦੇ ਦੀ ਨਿੰਦਿਆ ਕਰਕੇ, ਬੰਦੇ ਦੀ ਚੁਸਤ ਚਲਾਕੀ ਕਰਕੇ, ਬੰਦੇ ਨੂੰ ਤੁਸੀਂ ਕਹਿ ਦਿਓਗੇ ਮੈਂ ਮਜ਼ਾਕ ਕਰਦਾ ਸੀ, ਜੇ ਉਹਨੇ ਮਾੜਾ ਜਿਹਾ ਇਸ਼ਾਰਾ ਕੀਤਾ, ਧਰਤੀ ਤੋਂ ਅਸਮਾਨ 'ਚ ਬੁਲਾ ਲਿਆ, ਫਿਰ ਮੌਤ ਤੇਰੀ ਵੀ ਹੋ ਜਾਣੀ ਤੇ ਉਹਨੇ ਵੀ ਕਹਿ ਦੇਣਾ ਮੈਂ ਮਜ਼ਾਕ ਕਰਦਾ ਸੀ। ਆ ਜਦੋਂ ਦੀ ਮੰਗ ਮੁਰਸ਼ਦ ਨੇ ਪਾਈ ਤੇ ਲੱਗੀਆਂ ਮੌਜ ਬਹਾਰਾਂ, ਹਰ ਕਿਸਮਤ।
ਦੇ ਨਾਲ ਮਿਲਦੇ ਲੋਕੋ, ਇਹ ਸੱਚੀਆਂ ਸਰਕਾਰਾਂ ਹੈ। ਆ ਮੇਲੇ ਉੱਥੇ ਲੱਗ ਜਾਂਦੇ ਨੇ, ਮੇਲੇ ਉੱਥੇ ਲੱਗ ਜਾਂਦੇ ਨੇ, ਇਹ ਜਿੱਥੇ ਜਾ ਕੇ ਬਹਿੰਦਾ ਕੋਈ ਕੁੰਡਲਾਂ ਵਾਲਾ, ਨਾਲ ਨਾਲ ਮਿਲ ਰਹਿੰਦਾ ਕੋਈ ਪੁੱਤਰਾਂ ਵਾਲਾ, ਨਾਲ ਨਾਲ ਮਿਲ ਰਹਿੰਦਾ ਕੋਈ, ਉਹ ਨਾਲ ਨਾਲ ਮਿਲ ਰਹਿੰਦਾ ਕੋਈ, ਉਹ ਨਾਲ ਨਾਲ ਮਿਲ ਰਹਿੰਦਾ ਕੋਈ ਚਾਦਰੇ ਵਾਲਾ। ਲੈ ਬਾਬਾ, ਮੈਂ ਇਸ਼ਕ ਕਮਾਇਆ ਠੋਕ ਕੇ, ਕੋਈ ਵਿਖਾਵੇ ਮੈਨੂੰ ਰੋਕ ਕੇ। ਇਹ ਦੁਕਾਨਾਂ ਜੋੜੀ ਬੈਠੀ ਹੈ। ਰੱਬ ਨੇਕੀਆਂ ਦੇਵੇ, ਚੜ੍ਹਦੀ ਕਲਾ ਰੱਖੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ। ਯਾਦ ਰੱਖਿਓ, ਜਦੋਂ ਉਹਦਾ ਕਰਮ ਹੁੰਦਾ ਨਾ, ਉਹ ਨਰਕ 'ਚ ਡੁੱਬੇ ਬੰਦੇ ਨੂੰ ਸਵਰਗਾਂ ਦਾ ਰਾਹ ਵਿਖਾ ਦਿੰਦਾ। ਤੇ ਜਦੋਂ ਉਹਦੀ ਨਜ਼ਰ ਪੁੱਠੀ ਹੋ ਜਾਵੇ ਤੇ ਭਾਵੇਂ ਘਿਓ 'ਚ ਕਿਉਂ ਨਾ ਡੁੱਬਿਆ ਹੋਵੇ ਤੇ ਚਿੱਕੜ 'ਚ ਖਬੋ ਦਿੰਦਾ। ਐਸਾ ਹੈ ਉਹ ਡਾਢਾ। ਇਹਨਾਂ ਨੂੰ ਕਹਿ ਦਿਓ, ਆਹ ਗੱਡੀਆਂ ਖੜੀਆਂ ਨੇ, ਇਹ ਗੱਡੀਆਂ ਹਰ ਕੋਈ ਖਰੀਦ ਸਕਦਾ। ਬੀਬੀ, ਇਹ ਗੱਡੀਆਂ ਹਰ ਕੋਈ ਖਰੀਦ ਸਕਦਾ, ਭਾਵੇਂ ਰੇਂਜ ਰੋਵਰ ਹੋਵੇ ਤੇ ਭਾਵੇਂ ਬੁਗਾਟੀ ਹੋਵੇ, ਭਾਵੇਂ ਫੋਰਚੂਨਰ ਹੋਵੇ। ਇੱਕ ਪੰਜ ਸੌ ਦੀ ਗੱਡੀ ਹੈ, ਪੰਜ ਸੌ ਰੁਪਏ ਦੀ ਗੱਡੀ, ਉਹਨੂੰ ਕੋਈ ਵੀ ਮਾਈ ਦਾ ਲਾਲ ਖਰੀਦ ਨਹੀਂ ਸਕਦਾ, ਭਾਵੇਂ ਅੰਬਾਨੀ ਕਿਉਂ ਨਾ ਹੋਵੇ, ਕੋਈ ਵੀ ਰਜ਼ਾ ਤੋਂ ਬਿਨਾਂ। ਪਤਾ ਕਿਹੜੀ? ਜਦੋਂ ਘਰ 'ਚ ਬੱਚਾ ਹੁੰਦਾ ਉਹਨੂੰ ਪੰਜ ਸੌ ਦੀ ਗੱਡੀ ਨਹੀਂ ਲਿਆ ਕੇ ਦਿੰਦੇ ਸੀ, ਉਹ ਇਹਦੀ ਰਜ਼ਾ ਤੋਂ ਬਿਨਾਂ ਨਹੀਂ ਖਰੀਦੀ ਜਾਂਦੀ। ਜਿਹਦੇ ਘਰ ਇਹਨੇ ਪੁੱਤ ਜਾਂ ਧੀ ਦੇਣਾ, ਉਹੀ ਜਾ ਕੇ ਬਾਜ਼ਾਰ 'ਚੋਂ ਕਹਿੰਦਾ ਆ ਬੱਚੇ ਵਾਸਤੇ ਪੰਜ ਸੌ ਦੀ ਗੱਡੀ ਨਾ ਲੈ ਜਾਈਏ। ਤੇ ਭਾਵੇਂ ਕਰੋੜਾਂ ਦੇ ਢੇਰ ਲੱਗੇ ਹੁਣ, ਜਿਹਦੇ ਘਰ ਔਲਾਦ ਨਾ ਹੋਵੇ ਤੇ ਪੰਜ ਸੌ ਦੀ ਗੱਡੀ ਖਰੀਦਣ ਲੱਗੇ ਸੋਚਦਾ ਵਾ। ਇਸ ਕਰਕੇ ਇਹਦੀ ਮਾਰ ਤੋਂ ਬਚਿਓ ਔਰ ਇਹਦੀ ਰਜ਼ਾ ਵਿੱਚ ਰਹੋ। ਇਹ ਲੱਖਾਂ ਦਾ ਦਾਤਾ ਹੈ। ਹੁਣ ਇੱਥੇ ਆ ਕੇ ਇਹ ਵੀ ਗੱਲ ਖੁੰਭਦੀ ਹੈ ਵੀ ਪੀਰ ਤੇ ਲੱਖਾਂ ਦਾ ਦਾਤਾ ਵੀ ਲੱਖ ਹੀ ਬੰਦਾ ਹੋਊਗਾ। ਲੱਖਾਂ ਦਾ ਦਾਤਾ ਬੰਦੇ ਦੀ ਨਹੀਂ ਕਿਹਾ।
ਇਹਦੇ ਕਰਮਾਂ ਖਰਮਾਂ ਅਣਗਿਣਤ ਦਾ ਮਾਲਕ ਹੈ, ਦਾਤਾ ਹੈ। ਲੱਖਾਂ ਕਠਿਨਾਈਆਂ, ਲੱਖਾਂ ਬੁਰਿਆਈਆਂ, ਲੱਖਾਂ ਦੁੱਖ, ਲੱਖਾਂ ਤੁਹਾਡੇ ਤਕਲੀਫਾਂ, ਇਹ ਉਹਨਾਂ ਦਾ ਦਾਤਾ ਹੈ। ਇਹ ਟਾਲ ਸਕਦਾ ਹੈ, ਇਹ ਸੂਲੀ ਤੋਂ ਸੂਲ ਕਰ ਦਿੰਦਾ ਹੈ। ਜਿਵੇਂ ਬਾਬੇ ਨਾਨਕ ਦੇ ਘਰ ਦਾ ਇੱਕ ਨੌਕਰ ਸੀ, ਬਾਬੇ ਘਰ ਦੇ ਨਾਨਕ ਦਾ। ਸਟੇਸ਼ਨ ਸੇ ਗਾੜੀ ਜਬ ਛੂਟ ਜਾਤੀ ਹੈ, ਇੱਕ ਦੋ ਤੀਨ ਹੋ ਜਾਤੀ ਹੈ, ਇੱਕ ਦੋ ਤੀਨ ਹੋ ਜਾਤੀ ਹੈ। ਇਹਦੀ ਵੀ ਗੱਲ ਆਈ ਮੇਰੇ ਅੱਗੇ। ਭੈਣੇ, ਤੇਰਾ ਸ਼ੁਕਰ ਹੈ, ਧੰਨਵਾਦ, ਮਾਲਕ ਤੈਨੂੰ ਤਰੱਕੀਆਂ ਦੇਵੇ। ਇਹ ਸਾਰੇ ਹੀ ਅੱਖਰ ਨੇ ਇਹਦੇ 'ਚ ਜਿਹੜੇ ਤੂੰ ਨੋਟ ਦੇ ਕੇ ਗਈ। ਤਿੰਨ ਵੀ ਹੈ, ਚਾਰ ਵੀ ਹੈ, ਇੱਕ ਵੀ ਹੈ, ਅੱਠ ਵੀ ਹੈ, ਸੱਤ ਵੀ ਹੈ। ਮਾਲਕ ਤੈਨੂੰ ਨੇਕੀਆਂ ਬਖਸ਼ੇ, ਜਿਉਂਦੀ ਰਹਿ, ਜਿਉਂਦੀ ਰਹਿ ਮੇਰੀ ਭੈਣੇ। ਜ਼ਿੰਦਗੀ 'ਚ ਕਿਸੇ ਸਾਹਮਣੇ ਕਲਾਕਾਰ ਦੇ ਪਏ ਦੀ ਪਰਵਾਹ ਨਹੀਂ ਕਰਨੀ, ਭਾਵੇਂ ਕਿੱਡਾ ਹੀ ਧਨੰਦਰ ਹੋਵੇ। ਇਹ ਕਹਿ ਲਓ ਵੀ ਜੋ ਅਸੀਂ ਆ ਉਹ ਕੋਈ ਨਹੀਂ ਹੈਗਾ। ਕਿਸੇ ਦੀ ਪੱਕੀ ਦੇਖ ਕੇ ਆਪਣੀ ਕੱਚੀ ਥੋੜੀ ਢਾ ਲੈਣੀ ਅਸੀਂ। ਲੱਖ ਪਰਦੇਸੀ ਹੋਈਏ, ਆਪਣਾ ਦੇਸ਼ ਨਹੀਂ ਭੰਡੀਦਾ।
ਲੱਖ ਪਰਦੇਸੀ ਹੋਈਏ, ਆਪਣਾ ਦੇਸ਼ ਨੀ ਭੰਡੀਦਾ।
ਆ ਜਿਹੜੇ ਮੁਲਕ ਦਾ ਖਾਈਏ ਉਸ ਦਾ ਬੁਰਾ ਨਹੀਂ ਮੰਗੀਦਾ। ਲੱਖ ਪਰਦੇਸੀ ਹੋਈਏ, ਆਪਣਾ ਦੇਸ਼ ਨਹੀਂ ਭੰਡੀਦਾ। ਲੱਖ ਪਰਦੇਸੀ ਹੋਈਏ, ਆਪਣਾ ਦੇਸ਼ ਨਹੀਂ ਭੰਡੀਦਾ। ਆ ਲੱਖ ਪਰਦੇਸੀ ਹੋਈਏ, ਆਪਣਾ ਦੇਸ਼ ਨਹੀਂ ਭੰਡੀਦਾ। ਜਾ ਬਾਬਾ। ਮੈਨੂੰ ਗੱਲ ਯਾਦ ਆ ਗਈ ਇੱਕ, ਸੁਣਿਓ। ਇੱਕ ਮੱਖੀ ਦੀ ਔਕਾਤ ਕੀ ਹੈ? ਮੱਖੀ ਹੁਣ ਸਬਜ਼ੀ ਤੋਲਣ ਵਾਲਾ ਸਬਜ਼ੀ ਤੋਲਦਾ ਤੇ ਉਹਦੇ ਤੇ ਭਾਵੇਂ ਪੰਜਾਹ ਮੱਖੀਆਂ ਬੈਠੀਆਂ ਹੋਣ, ਪਰਵਾਹ ਨਹੀਂ ਕਰਦਾ ਬੰਦਾ। ਤੇ ਸੁਨਿਆਰ ਜਦੋਂ ਸੋਨਾ ਤੋਲਦਾ ਨਾ, ਉਹਦੇ ਉੱਪਰ ਇੱਕ ਮੱਖੀ ਬਹਿ ਜਾਵੇ ਤੇ ਇੱਕ ਮੱਖੀ ਦਾ ਮੁੱਲ ਦਸ ਹਜ਼ਾਰ ਪੈ ਜਾਂਦਾ, ਦਸ ਹਜ਼ਾਰ। ਬੰਦਾ ਕਹਿੰਦਾ, ਸੁਨਿਆਰ ਸਾਹਿਬ, ਆਹ ਮੱਖੀਆਂ ਉਡਾ ਕੇ ਸੋਨਾ ਤੋਲ, ਮੈਨੂੰ ਪੰਜਾਹ ਹਜ਼ਾਰ ਦਾ ਘਾਟਾ ਪੈ ਜਾਣਾ। ਇਸੇ ਤਰ੍ਹਾਂ ਤੁਸੀਂ ਫਕੀਰ ਨੂੰ ਲੱਖ ਮਾੜਾ ਕਹੋ, ਇਹ ਝੱਲ ਜੂਗਾ, ਤੇ ਤੁਹਾਡੇ ਕੋਲੋਂ ਫਕੀਰ ਦੀ ਇੱਕ ਨਹੀਂ ਝੱਲ ਹੋਣੀ, ਇੱਕ ਵੀ, ਇੱਕ ਜੀ ਬੇੜੇ ਪਾਰ ਹੋ ਜਾਣੇ। ਇਸ ਕਰਕੇ ਜ਼ਿੰਦਗੀ 'ਚ ਇੱਕ ਦੁਨੀਆ ਬਾਹਰ ਹੈ, ਇੱਕ ਦੁਨੀਆ ਅੰਦਰ ਹੈ। ਇੱਕ ਦੁਨੀਆ ਬਾਹਰ ਹੈ, ਇੱਕ ਦੁਨੀਆ ਅੰਦਰ ਹੈ। ਜਿਹੜਾ ਇਹਨੂੰ ਸਮਝ ਗਿਆ, ਜਿਹੜਾ ਇਹਨੂੰ ਸਮਝ ਗਿਆ, ਕੌਣ ਹੈ ਫਿਰ ਉਹ? ਇੱਕ ਦੁਨੀਆ ਬਾਹਰ ਹੈ, ਇੱਕ ਦੁਨੀਆ ਅੰਦਰ ਹੈ। ਜਿਹੜਾ ਇਹਨੂੰ ਸਮਝ ਗਿਆ ਉਹ ਮਸਤ ਕਲੰਦਰ ਹੈ। ਇੱਕ ਦੁਨੀਆ ਬਾਹਰ ਹੈ, ਇੱਕ ਦੁਨੀਆ ਅੰਦਰ ਹੈ। ਓਏ ਇੱਕ ਦੁਨੀਆ ਬਾਹਰ ਹੈ, ਇੱਕ ਦੁਨੀਆ ਅੰਦਰ ਹੈ। ਆ ਜਾ ਬਾਬਾ। ਪੀਰਾ ਵੇ ਮੇਰੀ ਬਾਂਹ ਫੜ ਲੈ, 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 ਬਾਂਹ ਫੜ ਲੈ ਤੇ ਵਿੱਚ ਕਰ ਪੀਰਾ ਵੇ ਮੇਰੀ ਬਾਂਹ ਫੜ ਲੈ, ਆ ਫੜ ਲੈ ਤੇ ਵਿੱਚ ਕਰ ਸਈਆਂ ਵੇ ਮੇਰੀ ਬਾਂਹ ਫੜ ਲੈ, ਫੜ ਲੈ ਤੇ ਵਿੱਚ ਕਰ ਪੀਰਾ ਵੇ ਮੇਰੀ ਬਾਂਹ ਫੜ ਲੈ।
ਮੈਨੂੰ ਜੰਨਤ ਲੱਗਦੀ ਏ ਆਏ ਫਕਰਾਂ ਦੀ ਕੁੱਲੀ।
ਲੱਗਦੀ ਏ ਫਕਰਾਂ ਦੀ ਕੁੱਲੀ।
ਆ ਮੈਨੂੰ ਜੰਨਤ ਲੱਗਦੀ ਏ ਆਏ ਫਕਰਾਂ ਦੀ ਕੁੱਲੀ।
ਲੱਗਦੀ ਏ ਫਕਰਾਂ ਦੀ ਕੁੱਲੀ।
ਆਪਣੇ ਮੁਰਸ਼ਿਦ ਨੂੰ ਜਿਹੜੇ ਪਿਆਰ ਕਰਦੇ ਦੋਵੇਂ ਹੱਥ ਖੜੇ ਕਰੋ। ਆਪਣੇ ਮੁਰਸ਼ਿਦ ਨੂੰ ਪਿਆਰ ਕਰਦੇ ਹੋ? ਮੁਰਸ਼ਿਦ ਨੂੰ ਮੰਨਦੇ ਹੋ? ਜੇ ਮੁਰਸ਼ਿਦ ਦੀ ਮੰਨਣ ਲੱਗ ਗਿਆ ਨਾ, ਨੂੰਹ ਛੱਡ ਕੇ, ਰੱਬ ਨੂੰ ਤਾਂ ਸਾਰੇ ਹੀ ਮੰਨਦੇ ਆ, ਰੱਬ ਦੀ ਕੋਈ ਕੋਈ ਮੰਨਦਾ। ਜੇ ਰੱਬ ਦੀ ਸਾਰੇ ਮੰਨਣ ਲੱਗ ਜਾਣ ਮਹਾਰਾਜ ਜੀ, ਇਹ ਤੇ ਕੀੜੀ ਮਾਰਨ ਤੋਂ ਵੀ ਬੰਦਾ ਡਰੇ। ਤੇ ਕੁਛ ਏਦਾਂ ਦੇ ਵੀ ਆ, ਕਹਿੰਦਾ ਕਰੀ ਮਾੜੇ ਪਈਆ ਕਿ ਯਾਰ ਬੱਕਰਾ ਕਰਦੇ, ਅੱਧਾ ਕਿਲੋ ਮੁਰਗਾ ਕਰਦੇ। ਉਹ ਕਿੰਨੀ ਕੁ ਰੱਬ ਦੀ ਮੰਨਦਾ ਦੱਸੀ? ਜਿਹੜਾ ਸ਼ਾਮ ਨੂੰ ਕਹਿੰਦਾ ਬਾ ਕਰੀ ਮੱਛੀ ਫਰਾਈ ਯਾਰ ਕਿਲੋ ਵਧੀਆ ਕਰਦੇ, ਪਕੌੜੇ ਕੱਢਦੇ ਮੱਛੀ ਦੇ, ਉਹਨੂੰ ਪੁੱਛਣ ਵਾਲਾ ਉਹ ਰੱਬ ਦੀ ਕਿੰਨੀ ਕੁ ਮੰਨਦਾ? ਜਦੋਂ ਤੈਨੂੰ ਪੁੱਤਰਾ ਫਰਾਈ ਕਰਨਾ ਨਾ, ਤੇਰੀ ਆਵਾਜ਼ ਸੁਣਨ ਵਾਲਾ ਕੋਈ ਨਹੀਂ ਹੋਣਾ ਉੱਥੇ, ਕੋਈ ਨਹੀਂ ਹੋਣਾ ਆਵਾਜ਼ ਸੁਣਨ ਵਾਲਾ। ਮੈਨੂੰ ਇਹ ਦੱਸੋ, ਨੇਕੀ ਕਰਨ ਚ ਜਾਂਦਾ ਕੀ ਹੈ? ਭਲਿਆ ਲੋਕਾ, ਇੱਕ ਮੱਛੀ ਪਾਣੀ ਬਿਨਾਂ ਨਹੀਂ ਰਹਿ ਸਕਦੀ, ਮੱਛੀ ਪਾਣੀ ਬਿਨਾਂ ਨਹੀਂ ਰਹਿ ਸਕਦੀ, ਫਿਰ ਬੰਦਾ ਪਾਣੀ ਬਿਨਾਂ ਕਿੱਦਾਂ ਰਹਿ ਰਿਹਾ? ਜੇ ਪਾਣੀ ਮੱਛੀ ਦੀ ਖੁਰਾਕ ਹੈ ਨਾ, ਤੇ ਬਾਣੀ ਬੰਦੇ ਦੀ ਖੁਰਾਕ ਹੈ। ਬਾਣੀ ਕੱਲੇ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਨਹੀਂ ਕਰਦਾ, ਕਿਸੇ ਵੀ ਗ੍ਰੰਥ ਦੇ ਵਿੱਚੋਂ ਬਾਣੀ ਆ। ਬੰਦਾ ਬਾਣੀ ਬਿਨਾਂ ਕਿੱਦਾਂ ਰਹਿ ਰਿਹਾ? ਇੱਕ ਵੀ ਬੰਦਾ ਇੱਥੇ, ਮੈਂ ਵੀ ਵਿੱਚੇ ਹੀ ਹਾਂ, ਮੈਂ ਕੋਈ ਮੈਂ ਕੋਈ ਲਹਿਦਾ ਨਹੀਂ ਉਤਰਿਆ ਧਰਤੀ ਤੋਂ। ਸਿਆਣੇ ਕਹਿੰਦੇ ਆ ਵੀ ਸਵਰਗ ਉਹਨੂੰ ਨਸੀਬ ਹੁੰਦਾ ਹੈ ਵੀ ਜਿਹਨੇ ਜ਼ਿੰਦਗੀ 'ਚ ਕਦੇ ਝੂਠ ਨਾ ਬੋਲਿਆ ਹੋਵੇ, ਜ਼ਿੰਦਗੀ 'ਚ ਕਿਸੇ ਨੇ ਕੁਫਰ ਨਾ ਤੋਲਿਆ ਹੋਵੇ, ਜ਼ਿੰਦਗੀ 'ਚ ਕਿਸੇ ਦੇ ਰਾਹ ਦਾ ਕੰਡਾ ਨਾ ਬਣਿਆ ਹੋਵੇ, ਕਿਸੇ ਦਾ ਹੱਕ ਨਾ ਖਾਧਾ ਹੋਵੇ, ਕਿਸੇ ਨੂੰ ਮਾੜੀ ਸਲਾਹ ਨਾ ਦਿੱਤੀ ਹੋਵੇ, ਕੋਈ ਨਸ਼ਾ ਨਾ ਕੀਤਾ ਹੋਵੇ, ਕਿਸੇ ਦੇ ਬੱਚੇ ਨੂੰ ਗਲਤ ਰਸਤੇ ਤੇ ਨਾ ਪਾਇਆ ਹੋਵੇ। ਇੱਥੇ ਮੈਂ ਵੀ ਵਿੱਚੇ ਪਾ ਕੇ ਕੋਈ ਵੀ ਏਦਾਂ ਦਾ ਖੜਾ ਹੋ ਕੇ ਕਹਦੇ ਜੇ ਕਿਸੇ ਨੇ ਗੁਨਾਹ ਨਹੀਂ ਕੀਤਾ, ਫਿਰ ਸਵਰਗ ਦੇ ਖਾਲੀ ਪਿਆ, ਸਵਰਗ ਦੇ ਵਿੱਚ ਕੋਈ ਵੀ ਨਹੀਂ ਹੋਣਾ, ਖਾਲੀ, ਬਿਲਕੁਲ ਬਿਲਕੁਲ ਖਾਲੀ ਹੋਣਾ। ਭਲਿਆ ਲੋਕਾ, ਇੱਕ ਹੋਰ ਗਿਆਨ ਦੀ ਗੱਲ ਦੱਸਦਾ।
ਬਾਬਾ ਨਾਨਕ ਹੈ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਹੈ, ਭਗਵਾਨ ਵਾਲਮੀਕੀ ਜੀ ਮਹਾਰਾਜ ਹੋ ਗਏ, ਗਿਆਰਵੀਂ ਵਾਲੀ ਸਰਕਾਰ ਹੋ ਗਏ, ਜਿੰਨੇ ਵੀ ਦੁਨੀਆ ਦੇ ਗੁਰੂ ਪੀਰ ਏ, ਇਹ ਰੱਬ ਨਹੀਂ ਹੈਗੇ, ਇਹ ਰੱਬ ਨਹੀਂ ਹੈਗੇ, ਇਹ ਮੈਸੇਂਜਰ ਨੇ ਉਹਦੇ ਘਰ ਦੇ, ਸਾਡੀ ਗੱਲ ਉੱਥੋਂ ਤੱਕ ਪਹੁੰਚਾਉਣ ਵਾਲੇ। ਜੇ ਬੰਦਾ ਕਹਿੰਦਾ ਇਹ ਰੱਬ ਹੈ, ਫਿਰ ਬਾਬਾ ਨਾਨਕ ਕਿਹਦੀ ਭਗਤੀ ਕਰਦਾ ਰਿਹਾ, ਉਹ ਕੌਣ ਹੈ? ਜੇ ਸ਼ਿਵ ਸ਼ੰਕਰ ਮਹਾਰਾਜ ਖੁਦਾ ਹੈ, ਰੱਬ ਹੈ, ਫਿਰ ਪਰਬਤ ਤੇ ਬਹਿ ਕੇ ਉਹਨੇ ਅੱਖਾਂ ਬੰਦ ਕਰਕੇ ਕਿਹਦੀ ਪੂਜਾ ਕੀਤੀ, ਉਹ ਕੌਣ ਹੈ ਫਿਰ? ਜੇ ਪੀਰ ਫਕੀਰ ਰੱਬ ਨੇ, ਫਿਰ ਇਹਨਾਂ ਨੇ ਨਮਾਜ਼ਾਂ ਕਿਹਦੇ ਨਾਮ ਦੀਆਂ ਪੜ੍ਹੀਆਂ ਨੇ, ਉਹ ਕੌਣ ਹੈ? ਜੇ ਸ਼੍ਰੀ ਕ੍ਰਿਸ਼ਨ ਰੱਬ ਹੈ, ਉਹ ਕਿਹਦੀ ਯਾਦ ਚ ਰੋਇਆ, ਉਹ ਕੌਣ ਹੈ? ਜੇ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਰੱਬ ਹੈ, ਫਿਰ ਉਹਨੇ ਕਿਹਨੂੰ ਕਿਹਾ ਵੀ ਤੇਰਾ ਭਾਣਾ ਮੀਠਾ ਲੱਗੇ, ਉਹ ਕੌਣ ਹੈ? ਕੌਣ ਹੈ ਉਹ? ਉਹ ਕੋਈ ਹੋਰ ਹੈ ਜਿਹੜਾ ਇਹਨਾਂ ਨੂੰ ਵੀ ਚਲਾ ਰਿਹਾ ਹੈ, ਉਹ ਕੋਈ ਹੋਰ ਹੈ, ਉਹ ਅੰਦਰ ਬੈਠਾ ਹੈ। ਰੱਬ ਨੇ ਬੰਦਾ ਬਣਾਇਆ ਹਜ਼ੂਰ, ਬੰਦਾ ਬਣਾ ਕੇ ਕਹਿੰਦਾ ਕਹਿੰਦਾ ਖੇਡ ਲਾ, ਤੇ ਉਦਾਸ ਹੋ ਕੇ ਇੱਕ ਕੋਨੇ 'ਚ ਬਹਿ ਗਿਆ। ਰੱਬ ਕਹਿੰਦਾ ਜੀ ਨਹੀਂ ਲੱਗਦਾ, ਕਹਿੰਦਾ ਜੀ ਨਹੀਂ ਲੱਗਦਾ ਜੀ। ਕਹਿੰਦਾ ਕੱਲਾ? ਹਾਂਜੀ। ਕਹਿੰਦਾ ਆ ਜਾ ਮੇਰੇ ਨਾਲ ਖੇਡ। ਰੱਬ ਨੇ ਲੁਕਣ ਵਿੱਚ ਹੀ ਖੇਡਣੀ ਸ਼ੁਰੂ ਕਰਤੀ। ਕਹਿੰਦਾ ਲੁਕ ਮੈਂ ਤੈਨੂੰ ਲੱਭਦਾ, ਫਿਰ ਤੂੰ ਮੈਨੂੰ ਲੱਭੀ। ਬੰਦਾ ਕਿਸੇ ਕਿਸੇ ਵੀ ਚੀਜ਼ ਦੇ ਉਹਲੇ ਲੁਕ ਗਿਆ, ਤੇ ਰੱਬ ਨੇ ਜਾ ਕੇ ਉਹਨੂੰ ਲੱਭ ਲਿਆ, ਮੈਂ ਲੱਭ ਲਿਆ। ਤੇ ਰੱਬ ਕਹਿੰਦਾ ਹੁਣ ਮੈਂ ਲੁਕਣ ਲੱਗਾ, ਤੂੰ ਲੱਭੀ। ਰੱਬ ਸੋਚਣ ਲੱਗ ਗਿਆ ਵੀ ਅੱਖਾਂ ਬੰਦ ਕਰਕੇ ਬੈਠਾ, ਮੈਂ ਕਿੱਥੇ ਲੁਕਾਂ? ਰੱਬ ਨੇ ਮਾਰੀ ਚੁਟਕੀ, ਉਹਦੇ ਅੰਦਰ ਹੀ ਬਹਿ ਗਿਆ। ਕਹਿੰਦਾ ਲੱਭ। ਬੰਦਾ ਸਾਰੀ ਜ਼ਿੰਦਗੀ ਹੋ ਗਈ ਰੱਬ ਨੂੰ ਲੱਭੀ ਜਾਂਦਾ, ਰੱਬ ਹੀ ਨਹੀਂ ਲੱਭ ਰਿਹਾ, ਹੈਗਾ ਅੰਦਰ। ਫਿਰ ਇਨਸਾਨ ਕਹਿੰਦਾ ਹੈ ਵੀ ਰੱਬ ਬੰਦੇ ਦੇ ਅੰਦਰ ਹੈ, ਫਿਰ ਉਹ ਕਿਹੜਾ ਪਾਰਟ ਹੈ ਜਿੱਥੇ ਰੱਬ ਹੈ? ਕੀ ਰੱਬ ਅੱਖਾਂ 'ਚ ਹੈ? ਜੇ ਰੱਬ ਅੱਖਾਂ 'ਚ ਹੈ ਤਾਂ ਫਿਰ ਕਿਸੇ ਨੂੰ ਮਾੜਾ ਕਿਉਂ ਦੇਖਦੀਆਂ ਨੇ? ਜੇ ਰੱਬ ਦਿਮਾਗ 'ਚ ਹੈ ਫਿਰ ਕਿਸੇ ਲਈ ਬੁਰਾ ਕਿਉਂ ਸੋਚਦਾ ਹੈ? ਜੇ ਰੱਬ ਦਿਲ 'ਚ ਹੈ ਇਹ ਕਿਸੇ ਦੇ ਲਈ ਬੇਈਮਾਨ ਕਿਉਂ ਹੁੰਦਾ ਹੈ? ਜੇ ਰੱਬ ਮਨ 'ਚ ਹੈ, ਮਨ ਕਿਸੇ ਲਈ ਘਾੜਦਾ ਕਿਉਂ ਕਰਦਾ ਹੈ? ਜੇ ਰੱਬ ਜ਼ੁਬਾਨ ਤੇ ਹੈ ਫਿਰ ਸਾਰਾ ਦਿਨ ਕਿਸੇ ਨੂੰ, ਤੇਰੀ ਭੈਣ ਨੂੰ, ਤੇਰੀ ਮਾਂ ਨੂੰ, ਤੇਰੀ ਫਲਾਣੇ ਨੂੰ ਕਿਉਂ ਕਹਿੰਦਾ ਹੈ? ਤੇ ਜੇ ਰੱਬ ਪੇਟ 'ਚ ਹੈ ਫਿਰ ਕਿਸੇ ਦਾ ਹੱਕ ਕਿਉਂ ਖਾ ਲੈਂਦਾ ਬੰਦਾ, ਕਿਵੇਂ ਭੱਜ ਜਾਂਦਾ? ਕਿੱਥੇ ਹੈ ਰੱਬ? ਕਿਹੜਾ ਪਾਰਟ ਹੈ ਉਹ ਸਰੀਰ ਦਾ? ਉੱਠੋ ਮਾੜਾ ਜਿਹਾ, ਮਾਰੋ ਕੋ ਜ਼ੋਰ, ਥੋੜਾ ਜ਼ੋਰ ਪਾਓ ਦਿਮਾਗ ਤੇ, ਜਿਹੜਾ ਢਾਈ ਸੌ ਗ੍ਰਾਮ ਦਾ ਦਿੱਤਾ ਦਾਤੇ ਨੇ, ਮਾਰੋ ਜ਼ੋਰ ਮਾੜਾ ਜਿਹਾ।
ਅਸੀਂ ਇੱਕ ਗੱਲ ਕਹਿੰਦੇ ਆ ਨਾ ਵੀ ਹੇ ਪ੍ਰਮਾਤਮਾ, ਹੇ ਨਿਰੰਕਾਰ, ਜਿੱਦਣ ਤੂੰ ਮੇਰਾ ਹੱਥ ਛੱਡ ਦਿੱਤਾ ਨਾ, ਮੈਂ ਕਿਸੇ ਕੰਮ ਜੋਗਾ ਨਹੀਂ ਰਹਿਣਾ। ਫਿਰ ਇਸ ਕਰਕੇ ਮੈਨੂੰ ਜੋ ਲੱਗਦਾ ਹੈ, ਇਹ ਆਤਮਾ ਹੀ ਪ੍ਰਮਾਤਮਾ ਹੈ। ਜਿੱਦਣ ਇਹਨੇ ਸਰੀਰ ਦਾ ਸਾਥ ਛੱਡ ਦਿੱਤਾ, ਬੰਦਾ ਖਤਮ ਹੈ। ਆਤਮਾ ਹੀ ਪਰਮਾਤਮਾ। ਉਹਨੇ ਨਾਮ ਹੀ ਆਪਣੇ ਵਰਗਾ ਰੱਖਿਆ, ਆਤਮਾ ਪਰਮਾਤਮਾ। ਆਤਮਾ ਪਰ ਆਤਮਾ, ਪਰ ਨੂੰ ਸਾਈਡ 'ਚ ਕਰੋ, ਆਤਮਾ ਪਰ ਆਤਮਾ। ਉਹ ਕਹਿੰਦਾ ਆਤਮਾ ਪਰ ਆਤਮਾ ਹੀ ਪਰਮਾਤਮਾ ਹੈ। ਆਤਮਾ ਪਰ ਆਤਮਾ, ਉਹ ਕਹਿੰਦਾ ਪਰਮਾਤ ਜਿਹੜੀ ਆਤਮਾ ਇਹੀ ਪਰਮਾਤਮਾ ਹੈ। ਪਰ ਦਾਅਵੇ ਨਾਲ ਕਹਿਣਾ, ਜਦੋਂ ਇਨਸਾਨ ਕਿਸੇ ਬੁਰਾਈ ਵੱਲ ਤੁਰਦਾ, ਇੱਕ ਵਾਰ ਅੰਦਰੋਂ ਆਵਾਜ਼ ਜ਼ਰੂਰ ਆਉਂਦੀ ਹੈ, ਭਾਈ ਮੁੜ ਜਾਈ। ਪਰ ਜਦੋਂ ਰੱਬ ਦੀ ਉਲੰਘਣਾ ਕਰਕੇ ਬੰਦਾ ਅੱਗੇ ਜਾਂਦਾ, ਫਿਰ ਖਤਾ ਉਦੋਂ ਖਾਂਦਾ ਹੈ, ਉਦੋਂ ਖਤਾ ਖਾਂਦਾ ਹੈ ਜਦੋਂ ਰੱਬ ਦੀ ਉਲੰਘਣਾ ਕਰਕੇ ਨਿਕਲਦਾ ਬੰਦਾ। ਇਸ ਕਰਕੇ ਸਰੀਰ ਬਿਮਾਰ ਪੈ ਗਿਆ ਨਾ, ਇਲਾਜ ਹੋ ਜਾਊਗਾ। ਬਾਬੇ, ਜਦੋਂ ਆਤਮਾ ਬਿਮਾਰ ਪੈ ਗਈ, ਇਹਦਾ ਇਲਾਜ ਨਹੀਂ ਹੋਣਾ। ਆ ਜਾ ਬਾਬਾ।